ਹਾਂਜੀ।
ਹਾਂਜੀ ਸਰ, ਅੱਜ ਇਸ ਸੰਬੰਧ
ਹਾਂਜੀ, ਜੈ ਹਿੰਦ ਜੀ। ਇੱਕ ਮਿਤੀ 10/2 ਆਪਣਾ 25 ਨੂੰ ਹੰਬੇਵਾਲ ਰੋਡ ਤੇ ਆਪਣਾ ਬੀਬੀ ਸੀਗੀ ਨਸੀਮ ਬੇਗਮ, ਵਾਈਫ ਆਫ, ਇਹ ਨਿੱਕੂ ਨੰਗਲ ਦੇ ਰਹਿਣ ਵਾਲੇ ਨੇ। ਇਹ ਬਾਜ਼ਾਰ 'ਚ ਆਪਣੇ ਕੋਈ ਘਰੇਲੂ ਕੰਮ ਲਈ ਆਏ ਸੀ, ਪਰਸ ਇਹਨਾਂ ਦੇ ਕੋਲ ਸੀਗਾ, ਉਹਦੇ ਵਿੱਚ ਇਹਨਾਂ ਦਾ ਇੱਕ ਫੋਨ ਸੀ ਤੇ ਉਹਨਾਂ ਦੇ ਦੱਸਣ ਅਨੁਸਾਰ ਕੁਝ ਕੈਸ਼ ਸੀਗਾ ਤੇ ਆਪਣਾ ਗੋਲਡ ਦੀ ਕੋਈ ਆਈਟਮ ਵੀ ਉਹਨਾਂ ਨੇ ਸ਼ੱਕ ਜਤਾਇਆ ਸ਼ਾਇਦ ਮੇਰੀ ਕੋਈ ਰਿੰਗ ਵਗੈਰਾ ਸੀਗੀ। ਉਹਦੇ ਤੇ ਉਹਨਾਂ ਨੇ ਸਨੈਚਿੰਗ ਕਿਹਾ ਵੀ ਪਿੱਛੋਂ ਦੋ ਮੁੰਡੇ ਮੋਟਰਸਾਈਕਲ ਤੇ ਆਏ ਨੇ ਹੋਂਡਾ ਤੇ, ਤੇ ਉਹਨਾਂ ਨੇ ਪਰਸ ਸਨੈਚ ਕੀਤਾ ਔਰ ਦੌੜ ਗਏ। ਇਹ ਉਦਣ ਦੀ ਐਸਐਚਓ ਸਾਹਿਬ ਵੱਖ-ਵੱਖ ਟੀਮਾਂ ਬਣਾ ਕੇ ਇਹਦੇ ਪਿੱਛੇ ਪਏ ਸੀ ਔਰ ਸੀਸੀਟੀਵੀ ਜਿਹੜੇ ਕੈਮਰੇ ਆ ਖੱਬੇ ਸੱਜੇ ਪਾਸੇ ਕਲੌਕ ਐਂਟੀ ਕਲੌਕ ਵਾਈਜ਼ ਆਪਾਂ 2-2, 3-3 ਕਿਲੋਮੀਟਰ 'ਚ ਰੇਡੀਅਸ ਉਹ ਕੀਤੀ ਚੈਕਿੰਗ। ਤੇ ਉਹਦੇ ਤਹਿਤ ਅੱਜ ਸਾਡੀ ਇਹ ਕੀ ਕਹਿੰਦੇ ਵੀ ਕੱਲ ਸਾਡੀ ਜਿਹੜੀ ਉਪਲਬਧੀ ਜਿਹੜੀ ਆ ਟਰੇਸ ਹੋ ਗਿਆ ਮੁਕੱਦਮਾ। ਉਹਦੇ ਤਹਿਤ ਇਹ ਜਿਹੜਾ ਹੈਗਾ ਲੜਕਾ ਆਪਣਾ ਸੰਜੀਵ ਰਾਣਾ ਤੇ ਦੀਪਕ ਰਾਣਾ ਹੈਗਾ ਜੀ ਹੰਬੇ ਆਪਣਾ ਫਤਿਹਪੁਰ ਦਾ। ਇੱਕ ਇਹਦੇ ਨਾਲ ਲੜਕਾ ਹੋਰ ਸੀਗਾ, ਉਹਦਾ ਨਾਂ ਹੈਗਾ ਜੀ ਸੌਰਵ। ਸੌਰਵ ਤੇ ਇਹ ਜਿਹੜਾ ਦੀਪਕ ਆ ਇੱਕੋ ਪਿੰਡ ਦੇ ਰਹਿਣ ਵਾਲੇ ਨੇ। ਇਹਨਾਂ ਨੇ ਪਰਸ ਸਨੈਚ ਕੀਤਾ। ਉਹਦੇ ਵਿੱਚ ਇਹ ਆ ਵੀ ਰਿਕਵਰੀ ਜਿਹੜੀ ਇਹਨਾਂ ਦਾ ਰਿਮਾਂਡ 2 ਦਿਨ ਦਾ ਲੈ ਲਿਆ ਕੋਰਟ ਤੋਂ ਔਰ ਪਰਸ ਤੇ ਜਿਹੜਾ ਹੈਗਾ ਕੈਸ਼ ਉਹਦੇ ਬਾਰੇ ਡੀਪਲੀ ਡੂੰਘਾਈ ਨਾਲ ਕਰ ਰਹੇ ਆ ਵੀ ਕਿੰਨਾ ਸੀਗਾ ਜਾਂ ਇਹ ਕਿੰਨਾ ਖਰਚ ਲਿਆ ਜਾਂ ਵੰਡ ਲਿਆ, ਉਹ ਆਪਣਾ ਡੂੰਘਾਈ ਨਾਲ ਉਹਦੀ ਪੜਤਾਲ ਕੀਤੀ ਜਾ ਰਹੀ ਹੈ। ਔਰ ਜਿਹੜਾ ਇਹ ਮੋਟਰਸਾਈਕਲ ਹੋਂਡਾ ਜਿਹੜਾ ਜਿਹਦੇ ਤੇ ਵਾਰਦਾਤ ਕੀਤੀ ਆ, ਉਹ ਵੀ ਬਰਾਮਦ ਕੀਤਾ ਜਾ ਰਿਹਾ, ਇਹਨਾਂ ਨੇ ਕਿਤੇ ਲੁਕਾ ਛੁਪਾ ਕੇ ਰੱਖਿਆ। ਔਰ ਇਸ ਤੋਂ ਇਲਾਵਾ ਇੱਕ ਸਪਲੈਂਡਰ ਮੋਟਰਸਾਈਕਲ ਜਿਹੜਾ ਆ ਹੁਣੇ ਹੀ ਕੋਈ ਪਿਛਲੇ ਹਫਤੇ ਹੀ ਨਿਆ ਨੰਗਲ ਤੋਂ ਇਹਨਾਂ ਨੇ ਚੋਰੀ ਕੀਤਾ, ਉਹ ਬਰਾਮਦ ਕਰ ਲਿਆ ਐਸਐਚਓ ਸਾਹਿਬ ਨੇ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਅਜਿਹੀ ਘਟਨਾ 'ਚ ਕੋਈ ਹੈਗਾ ਮੁਕੱਦਮਾ ਦਰਜ?
ਹਾਂਜੀ ਹਾਂਜੀ, ਇੱਕ ਮੁਕੱਦਮਾ ਦਰਜ ਹੈਗਾ ਇਹਦੇ ਤੇ ਬਾਈ ਨੇਮ ਆ ਤੇ ਇੱਕ ਸਨੈਚਿੰਗ ਦਾ ਹੋਰ ਆ।
ਸਰ, ਇਹ ਫਤਿਹਪੁਰ ਕਿੱਥੇ ਦਾ ਜੀ?
ਹਾਂਜੀ?
ਫਤਿਹਪੁਰ ਕਿੱਥੇ ਦਾ ਹੈ?
ਇਹ ਆਪਾਂ ਹੁਣ ਡੀਪਲੀ ਪੁੱਛਦੇ ਆ। ਫਤਿਹਪੁਰ ਇੱਕ ਘਰ ਜਿਹੜੀ ਸਾਡੀ ਦੂਜੀ ਟੀਮ ਉੱਥੇ ਹੀ ਆ, ਦੂਜੇ ਲੜਕੇ ਨੂੰ ਫੜ ਇਹ ਹਿਮਾਚਲ ਵਾਲਾ ਜੀ।
ਫਤਿਹਪੁਰ ਇੱਕ ਪੰਜਾਬ 'ਚ ਹੈ ਕਿ ਹਿਮਾਚਲ 'ਚ? ਜਿਹੜਾ ਊਨੇ ਦਾ।
ਊਨੇ ਦਾ ਫਤਿਹਪੁਰ ਹੈ। ਤੇ ਇਹਦੇ ਲਈ ਆਪਾਂ ਹੁਣ ਡੂੰਘਾਈ ਨਾਲ ਪੁੱਛਗਿੱਛ ਕਰਦੇ ਆ। ਹੋਰ ਵੀ ਵਾਰਦਾਤਾਂ 'ਚ ਸਾਨੂੰ ਮੁੱਢਲੇ ਤੌਰ ਤੇ ਪਤਾ ਲੱਗਾ ਵੀ ਇਹਨਾਂ ਦੀ ਸ਼ਮੂਲੀਅਤ ਹੈਗੀ ਹੈ ਔਰ ਬਾਕੀ ਚੋਰੀਆਂ ਵੀ ਜਲਦ ਟਰੇਸ ਕੀਤੀਆਂ ਜਾਣਗੀਆਂ।
ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਕੋਈ ਨਸ਼ੇ ਨਾਲ ਕਹਿੰਦੇ ਸੰਬੰਧਿਤ, ਕੋਈ ਨਸ਼ੇ ਨਾਲ, ਡਰੱਗਸ ਨਾਲ ਕੋਈ?
ਇਹ ਲੱਗਾ ਜੀ ਪਤਾ ਵੀ ਇਹ ਨਸ਼ੇ ਦੇ ਸ਼ੌਕੀਨ ਨੇ, ਭੈੜੀ ਸੰਗਤ 'ਚ ਪਏ ਹੋਏ ਨੇ। ਆਪਾਂ ਚੈਕਿੰਗ ਕਰਾਉਂਦੇ ਆ ਇਹਨਾਂ ਦੀ, ਮੈਡੀਕਲ ਆਪਾਂ ਕਰਾਉਂਦੇ ਆ ਡਾਕਟਰ ਸਾਹਿਬ ਤੋਂ ਤੇ ਵੇਖਦੇ ਆ ਜੇ ਉਦਾਂ ਦੀ ਕੋਈ ਬਰਾਮਦਗੀ ਹੁੰਦੀ ਆ ਉਹ ਵੀ ਕੀਤੀ ਜਾਏਗੀ, ਅਦਰਵਾਈਜ਼ ਇਹਨਾਂ ਦਾ ਕੋਈ ਡਾਕਟਰੀ ਇਲਾਜ ਕਰਾਇਆ ਜਾਏਗਾ।
ਜੀ।
ਸਰ, ਇਹ ਕਿੱਥੋਂ ਗ੍ਰਿਫਤਾਰ ਕੀਤੇ ਗਏ?
ਇਹ ਆਪਾਂ ਉਹਨੇ
ਇੱਥੇ ITI.
ਇਹਨੂੰ ITI ਤੋਂ ਕੀਤਾ ਜੀ ਸ਼ਾਮੇ ਹਾਂਜੀ।
nangal ITI, Nangal.
ਤੇ ਇਹਦਾ ਸਰ ਨਾਮ ਬੋਲੇ ਇਹਦਾ ਕੀ ਹੈ? ਇਹਦਾ ਨਾਮ ਕੀ ਹੈ?
ਦੀਪਕ।
ਇਹਦਾ ਦੀਪਕ ਹੈ ਜੀ।
ਦੀਪਕ।
ਪਿੰਡ ਫਤਿਹਪੁਰ। ਔਰ ਜਿਹਨੂੰ ਦੂਸਰੇ ਨੂੰ ਫੜਨਾ ਹੈਗਾ ਆਪਾਂ, ਉਹ ਹੈਗਾ ਗੌਰਵ, ਉਹਦਾ ਪਿੰਡ ਫਤਿਹਪੁਰ, ਸੌਰਵ।
ਉਹ ਕਿੱਥੋਂ ਦਾ ਜੀ?
ਸਾਰੇ ITI ਕਰਦਾ ਜੀ ਬੰਦਾ ਇਹ?
ਫਤਿਹਪੁਰ ਦਾ ਹੀ ਹੈ, ਫਤਿਹਪੁਰ ਦਾ ਹੀ।
ਸਾਰੇ ਇਹ ਬੰਦਾ ITI ਕਰਦਾ ਜੀ?
ਇਹ ਵੇਹਨੇ ਆ ਜੀ ਕੀ ਕੀ ਕਰਦਾ ਰਿਹਾ, ਕਿੰਨਾ ਪੜ੍ਹਿਆ।
ਨਹੀਂ, ITI ਤੋਂ ਫੜਿਆ।
ITI ਦੇ ਨੇੜੇ ਮਤਲਬ।
ਨਹੀਂ, ITI ਮੋੜ ਤੋਂ
ਕੋਈ ਜਾਂ ਆਪਣੇ ਗਸ਼ਤ।
ਨਾਕਾ ਬੰਦਾ।
ਨਾਕਾ।
ਉਹ ਕਿਹੜੀ ਟੀਮ ਨੇ ਲਾਇਆ ਸੀ ਜੀ?
ਕੇਸ਼ਵ ਕੁਮਾਰ ਦੀ ਟੀਮ।
ਕੇਸ਼ਵ ਕੁਮਾਰ। ਇਹ ਫਿਰ ਪੈਦਲ ਤੁਰਿਆ ਸੀ ਇੱਥੇ ਜੀ?
ਹਾਂਜੀ, ਇਹ ਪੈਦਲ ਆ ਰਿਹਾ ਸੀ।
Thank you.